ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਜੀ ਸਵਾਗਤ ਕਰਦੇ ਹਾਂ ਆਪਾਂ ਆਪਣੇ ਚੈਨਲ ਦੇ Boparai vegatable farm ਤੇ। ਤੇ ਰਾਤ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ ਤੇ ਉਹਦੇ ਕਰਕੇ ਆਪਾਂ ਆਪਣੇ ਖੇਤ ਆਏ ਸੀਗੇ, ਖੇਤ ਦਾ ਨਜ਼ਾਰਾ ਦਿਖਾਉਣੇ ਆ ਤੁਹਾਨੂੰ। ਇਹ ਵੀਡੀਓ ਆਪਾਂ ਬਣਾਈ ਆ ਜੀ ਜਿਹੜੇ ਵੀਰ ਆਪਣੀਆਂ ਜ਼ਮੀਨਾਂ ਨੂੰ ਜ਼ਹਿਰ ਮੁਕਤ ਕਰਨਾ ਚਾਹੁੰਦੇ ਆ, ਤੇ ਅਸੀਂ ਕਿਵੇਂ ਅੰਦਾਜ਼ਾ ਲਾ ਸਕਦੇ ਆ ਵੀ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਜ਼ਹਿਰ ਤੋਂ ਬਚ ਰਹੀਆਂ ਨੇ ਜਾਂ ਨਹੀਂ ਬਚ ਰਹੀਆਂ। ਚਲੋ ਆਜੋ ਆਪਾਂ ਆਪਣੇ ਖੇਤ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ, ਦਿਖਾਉਣੇ ਆ ਆਪਣੇ ਖੇਤ ਦਾ ਨਜ਼ਾਰਾ। ਦੋਸਤੋ, ਇਹ ਜਿਹੜੇ ਜੀਵ ਦੇਖ ਰਹੇ ਹੋ ਨਾ ਤੁਸੀਂ, ਇਹ ਕਿਸਾਨ ਦੇ ਸਭ ਤੋਂ ਵੱਡੇ ਮਿੱਤਰ ਨੇ ਜੀ। ਤੇ ਇਹ ਰਾਤ ਮੀਂਹ ਪਿਆ ਸੀ ਤੇ ਜਦੋਂ ਅਸੀਂ ਸਵੇਰੇ ਆਪਣੇ ਖੇਤ ਆਏ ਨਾ, ਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਜਿੱਥੇ ਅਸੀਂ ਸਬਜ਼ੀ ਲਾਈ ਹੋਈ ਆ ਆਪਣੇ ਸਾਰੇ ਖੇਤ ਵਿੱਚ, ਉੱਥੇ ਸਾਰੇ ਖੇਤ ਵਿੱਚ ਹੀ ਦੇਖਣ ਨੂੰ ਮਿਲੇ ਸਾਨੂੰ ਅੱਜ। ਬੜਾ ਚੰਗਾ ਲੱਗਿਆ ਜਦੋਂ ਇਹ ਦੇਖਣ ਨੂੰ ਮਿਲੇ। ਤੇ ਬਾਕੀ ਤੁਸੀਂ ਦੇਖਿਆ ਹੋਣਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਇਹ ਨਾ ਆਮ ਹੀ ਦੇਖਣ ਨੂੰ ਮਿਲਦੇ ਹੁੰਦੇ ਸੀ ਆਪਣੀਆਂ ਜ਼ਮੀਨਾਂ ਵਿੱਚ, ਜਾਂ ਜਿਹੜੀਆਂ ਰਾਹਦਾਰੀਆਂ ਹੁੰਦੀਆਂ ਸੀ, ਜਦੋਂ ਮੀਂਹ ਪੈਂਦਾ ਸੀ, ਰਾਤ ਨੂੰ ਮੀਂਹ ਪੈਂਦਾ ਸੀ, ਸਵੇਰੇ ਆ ਕੇ ਅਸੀਂ ਦੇਖਦੇ ਸੀ ਨਾ, ਆਮ ਹੀ ਦੇਖਣ ਨੂੰ ਮਿਲ ਜਾਂਦੇ ਸੀ। ਤੇ ਅੱਜ ਕੱਲ੍ਹ ਜਿਹੜੀ ਇਹਨਾਂ ਦੀ ਮਾਤਰਾ ਜਿਹੜੀ ਘਟੀ ਹੋਈ ਆ, ਇਹ ਨਾ ਹੋਣ ਦੇ ਬਰਾਬਰ ਹੀ ਆ। ਅੱਜ ਕੱਲ੍ਹ ਤਾਂ ਦੇਖਣ ਨੂੰ ਬਹੁਤ ਜ਼ਿਆਦਾ ਘੱਟ ਮਿਲਦੇ ਆ। ਤੇ ਇਹਨਾਂ ਦਾ ਕਾਰਨ ਇਹੀ ਆ ਜੀ ਮਰਨ ਦਾ, ਜਿਹੜੀਆਂ ਆਪਾਂ ਜਿਹੜੇ ਆਪਣੇ ਖੇਤਾਂ ਵਿੱਚ ਰਸਾਇਣਿਕ ਖਾਦਾਂ ਨੇ, ਕੈਮੀਕਲ ਦਵਾਈਆਂ ਨੇਗੀਆਂ, ਉਹਨਾਂ ਦੀ ਜਿਹੜੀ ਵਰਤੋਂ ਆਪਾਂ ਜ਼ਿਆਦਾ ਕਰਨ ਲੱਗ ਗਏ। ਇੰਨੇ ਜ਼ਿਆਦਾ ਫਾਇਦੇ ਆ, ਜਿਵੇਂ ਤੁਸੀਂ ਆਪਣੀ ਜ਼ਮੀਨ ਦਾ ਹੀ ਅੰਦਾਜ਼ਾ ਲਾਉਣਾ ਹੋਵੇ ਵੀ ਸਾਡੀ ਜ਼ਮੀਨ ਕਿੰਨੀ ਰੇਹ ਸਪਰੇਅ 'ਤੇ ਲੱਗੀ ਹੋਈ ਆ, ਤੇ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਆਪਣੀਆਂ ਜ਼ਮੀਨਾਂ ਵਿੱਚ ਜ਼ਿਆਦਾ ਰੇਹ ਸਪਰੇਅ ਦੀ ਖਤਰਨਾਕ ਦਵਾਈਆਂ ਦੀ ਵਰਤੋਂ ਕਰਦੇ ਹੋ, ਤੇ ਉੱਥੇ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ, ਕਿਉਂਕਿ ਇਹ ਮਰ ਜਾਂਦੇ ਆਗੇ, ਬੜੇ ਜਾਣੀ ਸੋਹਲ ਜਿਹੇ ਜੀਵ ਨੇ ਇਹ। ਤੁਸੀਂ ਯੂਰੀਏ ਦਾ ਇੱਕ ਦਾਣਾ ਇਹਦੇ ਉੱਪਰ ਪਾ ਕੇ ਦੇਖ ਲਿਓ ਤੇ ਇਹਨੇ ਨਾਲ ਦੀ ਨਾਲ ਹੀ ਉੱਥੇ ਮਰ ਜਾਣਾ। ਸੋ ਜਿੱਥੇ ਆਪਾਂ ਵਰਤੋਂ ਘੱਟ ਕਰਦੇ ਹਾਂ ਜਾਂ ਨਾ ਦੇ ਬਰਾਬਰ ਕਰਦੇ ਹਾਂ ਜਾਂ organic ਦਵਾਈਆਂ ਦੀ ਵਰਤੋਂ ਕਰਦੇ ਹਾਂ, ਤੇ ਉੱਥੇ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ ਇਹ। ਤੇ ਜ਼ਮੀਨ ਦੇ ਇੰਨਾ ਨੀਚੇ ਚਲੇ ਜਾਂਦੇ ਆ ਨਾ, ਜਿੱਥੇ ਅੱਜ ਕੱਲ੍ਹ ਮਹਿੰਗੇ ਤੋਂ ਮਹਿੰਗੇ ਜਿਹੜੇ ਕਲਟੀਵੇਟਰ ਆਏ ਨੇ, ਟਰੈਕਟਰ ਆਏ ਨੇ ਵੱਡੇ ਵੱਡੇ, ਉੱਥੇ ਉਹ ਵੀ ਨਹੀਂ ਜਾ ਸਕਦੇ ਜਿੱਥੇ ਇਹ ਚਲੇ ਜਾਂਦੇ ਆ। ਉਹਦੇ ਨਾਲ ਕੀ ਹੁੰਦਾ, ਇਹ ਨਾ ਬਰੀਕ ਬਰੀਕ ਸੁਰਾਖ ਕਰਦੇ ਰਹਿੰਦੇ ਆਪਣੀ ਜ਼ਮੀਨ 'ਚ, ਤੇ ਜਦੋਂ ਮੀਂਹ ਜ਼ਿਆਦਾ ਆਉਂਦਾ ਜਾਂ ਪਾਣੀ ਜ਼ਿਆਦਾ ਖੜ੍ਹ ਜਾਂਦਾ ਤੇ ਆਪਣੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਨਾ ਪਾਣੀ ਰਚ ਜਾਂਦਾ, ਨੀਚੇ ਚਲਿਆ ਜਾਂਦਾ, ਪਾਣੀ ਉੱਪਰ ਨਹੀਂ ਖੜ੍ਹਦਾ, ਆਪਣੀ ਫਸਲ ਨਹੀਂ ਖਰਾਬ ਹੁੰਦੀ। ਆ ਦੇਖੋ, ਕਿਤੇ ਤੁਹਾਨੂੰ ਦਿਖ ਰਿਹਾ ਪਾਣੀ ਇੱਥੇ ਵੀਡੀਓ ਵਿੱਚ ਦੇਖ ਰਹੇ ਹੋ, ਤੇ ਮੀਂਹ ਬਹੁਤ ਜ਼ਿਆਦਾ ਪਿਆ ਸੀ ਰਾਤ, ਦੇਖੋ ਕਿਤੇ ਨਹੀਂ ਪਾਣੀ ਦਿਖ ਰਿਹਾ ਤੁਹਾਨੂੰ। ਦੇਖੋ ਇਹਨਾਂ ਦੇ ਸੁਰਾਖ ਵੀ ਦੇਖੋ ਕਿਵੇਂ ਕਰੇ ਹੋਏ ਨੇ ਵਿੱਚ। ਤੇ ਦੂਜਾ ਇਹ ਨਾ ਨੀਚੋਂ ਜ਼ਮੀਨ ਨੂੰ ਪੋਲਾ ਬਣਾ ਕੇ ਰੱਖਦੇ ਆ, ਤੇ ਜਿਹੜੀ ਆਪਣੀ ਫਸਲ ਲੱਗੀ ਹੁੰਦੀ ਆ ਜਾਂ ਸਬਜ਼ੀ ਜਾਂ ਕੋਈ ਵੀ ਫਸਲ ਲੱਗੀ ਹੁੰਦੀ ਆ, ਉਹਦੀਆਂ ਜੜ੍ਹਾਂ 'ਚ ਗਰੋਥ ਹੁੰਦੀ ਰਹਿੰਦੀ ਆ, ਜੜ੍ਹਾਂ ਜ਼ਿਆਦਾ ਫੈਲਦੀਆਂ ਨੇਗੀਆਂ ਤੇ ਆਪਾਂ ਨੂੰ ਫਲ ਜਿਹੜਾ ਵੱਧ ਲੱਗਦਾ ਆਪਣੀ ਜਿਹੜੀ ਫਸਲ ਲੱਗੀ। ਤੇ ਦੋਸਤੋ, ਜਿਵੇਂ ਆਪਾਂ ਗੰਡੋਇਆਂ ਦੀ ਗਿਣਤੀ ਵਿੱਚ ਵਾਧਾ ਕਰਨਾ, ਜੇ ਆਪਣੀਆਂ ਜ਼ਮੀਨਾਂ ਨੂੰ ਉਪਜਾਊ ਬਣਾਉਣਾ ਦੁਬਾਰੇ, ਆਪਾਂ ਨੂੰ ਨਾ ਰਸਾਇਣਿਕ ਖਾਦਾਂ ਜਿਹੜੀਆਂ ਕੈਮੀਕਲ ਦਵਾਈਆਂ, ਇਹਨਾਂ ਦੀ ਵਰਤੋਂ ਘੱਟ ਕਰਨੀ ਪੈਣੀ ਆ।
ਤੇ ਇਹ ਵੀ ਨਾ ਹੋਵੇ ਵੀ ਤੁਸੀਂ ਇੱਕਦਮ ਹੀ ਹੁਣ ਬੰਦ ਕਰ ਦੋ ਤੇ ਦੂਜੀਆਂ ਜਿਹੜੀਆਂ ਜੈਵਿਕ ਦਵਾਈਆਂ ਨੇ, organic ਦਵਾਈਆਂ, ਖਾਦਾਂ ਨੇ, ਉਹਨਾਂ ਦੀ ਵਰਤੋਂ ਕਰਨ ਲੱਗ ਜਾਓ, ਇੱਦਾਂ ਵੀ ਨਹੀਂ ਹੋ ਸਕਦਾ। ਘੱਟ ਕਰਨ ਦਾ ਤਰੀਕਾ ਤੁਹਾਨੂੰ ਦੱਸ ਦਿੰਦਾ। ਜਿਵੇਂ ਮੰਨ ਲਓ ਆਪਾਂ ਦਸ ਥੈਲੇ ਜਾਂ ਦਸ ਥੈਲੇ ਯੂਰੀਏ ਜਾਂ ਦਸ ਥੈਲੇ ਡੀ ਏ ਪੀ ਦੇ ਵਰਤਦੇ ਹਾਂ, ਉਹਦੀ ਜਗ੍ਹਾ ਤੁਸੀਂ ਅੱਠ ਥੈਲੇ ਯੂਰੀਏ ਦੇ ਪਾ ਲਓ ਤੇ ਦੋ ਥੈਲੇ ਵਰਮੀ ਕੰਪੋਸਟ ਦੇ ਜਾਂ organic ਜਿਹੜੀਆਂ ਖਾਦਾਂ ਦਵਾਈਆਂ ਆਉਂਦੀਆਂ ਮਾਰਕੀਟ 'ਚ ਉਹ ਪਾ ਲਓ। ਤੇ ਛੇ ਮਹੀਨਿਆਂ ਬਾਅਦ ਜਦੋਂ ਆਪਾਂ ਦੁਬਾਰੇ ਫੇਰ ਪਾਉਣੇ ਹੁੰਦੇ ਆਗੇ ਅਗਲੀ ਫਸਲ ਲਈ, ਉੱਥੇ ਤੁਸੀਂ ਛੇ ਥੈਲੇ ਯੂਰੀਏ ਦੇ ਵਰਤ ਲਓ ਤੇ ਚਾਰ ਥੈਲੇ ਫੇਰ organic ਖਾਦਾਂ ਦੇ ਵਰਤ ਲਓ। ਫੇਰ ਅਗਲੇ ਸਾਲ ਫੇਰ ਇੱਦਾਂ ਹੀ ਘਟਾ ਲਓ। ਇੱਦਾਂ ਡੋਜ਼ ਹੌਲੀ ਹੌਲੀ ਘਟਾਉਣੀ ਪੈਣੀ ਆ। ਸੋ ਇੱਦਾਂ ਨਹੀਂ ਵੀ ਇੱਕਦਮ ਹੀ ਆਪਾਂ ਜੈਵਿਕ ਵਾਲੇ ਪਾਸੇ ਆ ਜਾਈਏ, ਇੱਦਾਂ ਨਹੀਂ ਹੋ ਸਕਦਾ। ਕਿਉਂ ਜਿਵੇਂ ਨਸ਼ੇੜੀ ਬੰਦੇ ਨੂੰ ਮੰਨ ਲਓ ਇੱਕਦਮ ਆਪਾਂ ਨਸ਼ਾ ਛੱਡਣ ਨੂੰ ਕਹਿ ਦਈਏ ਵੀ ਉਹਨੂੰ ਕਹਿ ਦਈਏ ਵੀ ਤੂੰ ਦੁੱਧ ਦਹੀਂ ਇਹਦੇ 'ਤੇ ਲੱਗ ਜਾ, ਸੋ ਇੱਦਾਂ ਉਹ ਲੱਗ ਨਹੀਂ ਸਕਦਾ। ਜੇ ਆਪਾਂ ਉਹਨੂੰ ਦੇਣ ਲੱਗ ਜਾਈਏ, ਹੋ ਸਕਦਾ ਉਹਨੂੰ ਜ਼ਿਆਦਾ ਪ੍ਰੋਬਲਮਾਂ ਕ੍ਰੀਏਟ ਹੋ ਜਾਣ, ਕਿਉਂਕਿ ਉਹਨੂੰ ਵੀ ਹੌਲੀ ਹੌਲੀ ਜਿਹੜੀ ਉਹਦੀ ਨਸ਼ੇ ਦੀ ਡੋਜ਼ ਦੇਣੀ ਪੈਣੀ ਆ, ਫੇਰ ਹੀ ਉਹ ਨਸ਼ਾ ਛੱਡ ਸਕਦਾ। ਸੋ ਇੱਦਾਂ ਹੀ ਇਹੀ ਹਾਲ ਆਪਣੀਆਂ ਜ਼ਮੀਨਾਂ ਦਾ ਹੋਇਆ ਹੋਇਆ, ਇਹ ਵੀ ਨਸ਼ੇ 'ਤੇ ਲੱਗੀਆਂ ਹੋਈਆਂ ਤੇ ਇਹਨਾਂ ਨੂੰ ਛੁਡਾਉਣ ਲਈ ਨਾ ਥੋੜ੍ਹੀ ਥੋੜ੍ਹੀ ਮਾਤਰਾ ਆਪਾਂ ਨੂੰ ਜੈਵਿਕ ਖਾਦਾਂ ਦੀ ਦੇਣੀ ਪੈਣੀ ਆ। ਫੇਰ ਇੱਕਦਮ ਜਦੋਂ ਆਪਾਂ ਨੂੰ ਲੱਗਣ ਲੱਗ ਗਿਆ ਵੀ ਇਹ ਰਸਾਇਣਿਕ ਖਾਦਾਂ ਤੋਂ ਬਿਨਾਂ ਰਹਿ ਸਕਦੀਆਂ ਨੇ, ਫਿਰ ਆਪਾਂ ਨੂੰ ਡੋਜ਼ ਜੈਵਿਕ ਖਾਦਾਂ ਦੀ ਵਧਾ ਸਕਦੇ ਹਾਂ। ਸੋ ਦੋਸਤੋ, ਇਹ ਕੰਮ ਕਰਕੇ ਦੇਖਿਓ ਤੇ ਇਹੀ ਅਸੀਂ ਕੰਮ ਦੋ ਤਿੰਨ ਸਾਲਾਂ ਤੋਂ ਕਰਦੇ ਆ ਰਹੇ ਹਾਂ। ਸੋ ਸਾਨੂੰ ਹੁਣ ਇੱਦਾਂ ਨਹੀਂ ਹੈਗਾ ਵੀ ਜੇ ਅਸੀਂ ਰਸਾਇਣਿਕ ਖਾਦਾਂ ਦੀ ਵਰਤੋਂ ਨਾ ਕਰੀਏ ਵੀ ਸਾਡੀ ਫਸਲ ਨਹੀਂ ਹੋਣੀ। ਸੋ ਸਾਨੂੰ ਆਪਣੀਆਂ ਜ਼ਮੀਨਾਂ 'ਤੇ ਹੁਣ ਯਕੀਨ ਆ, ਭਰੋਸਾ ਹੋ ਗਿਆ ਵੀ ਨਹੀਂ ਹੋ ਸਕਦਾ ਇਹ। ਜਿਹੜੀਆਂ organic, ਜਿਹੜੀਆਂ ਜੈਵਿਕ ਖਾਦਾਂ ਦੀ ਵਰਤੋਂ ਕਰਦੇ ਹਾਂ, ਉਹਨਾਂ ਨਾਲ ਅਸੀਂ ਆਪਣੀਆਂ ਜਿਹੜੀਆਂ ਫਸਲਾਂ ਲੈ ਸਕਦੇ ਹਾਂ। ਕਿਉਂਕਿ ਜਦੋਂ ਜ਼ਮੀਨ ਵਿੱਚ ਗੰਡੋਏ ਆ ਗਏ, ਮੰਨ ਲਓ ਤੁਹਾਡੀ ਜ਼ਮੀਨ ਉਪਜਾਊ ਆ, ਤੁਹਾਨੂੰ ਕੋਈ ਰਸਾਇਣਿਕ ਖਾਦਾਂ ਦਵਾਈਆਂ ਦੀ ਵਰਤੋਂ ਕਰਨ ਦੀ ਲੋੜ ਨਹੀਂ। ਤੇ ਬਾਕੀ ਆਉਣ ਵਾਲੇ ਟਾਈਮ 'ਚ ਆਪਾਂ ਆਪਣੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਸਹੀ ਸਲਾਮਤ ਦੇ ਕੇ ਚੱਲੀਏ। ਇਹ ਉਪਰਾਲਾ ਜ਼ਰੂਰ ਕਰਿਓ, ਕਿਉਂਕਿ ਜਿਹੜੇ ਬੱਚੇ ਆਪਣੇ ਆਉਣ ਵਾਲੇ ਬੱਚੇ ਆ, ਆਪਣੀ ਆਉਣ ਵਾਲੀ ਪੀੜ੍ਹੀ ਆ, ਉਹ ਆਪਾਂ ਨੂੰ ਕੱਲ੍ਹ ਨੂੰ ਇਹ ਨਾ ਕਹੇ ਵੀ ਤੁਸੀਂ ਸਾਡੀਆਂ ਜ਼ਮੀਨਾਂ ਬੰਜਰ ਕਰਕੇ ਸਾਨੂੰ ਸਾਂਭਤੀਆਂ, ਜਿਹੜੀਆਂ ਸਾਡੇ ਹਿੱਸੇ ਆਈਆਂ ਨੇ ਵੀ। ਕਿਉਂਕਿ ਉਦੋਂ ਉਹ ਟਾਈਮਾਂ 'ਚ ਨਾ ਤਾਂ ਕਿਸੇ ਦਵਾਈਆਂ ਨੇ ਕੰਮ ਕਰਨਾ, ਕਿਉਂਕਿ ਮਹਿੰਗੀਆਂ ਮਹਿੰਗੀਆਂ ਦਵਾਈਆਂ ਹੋ ਜਾਣੀਆਂ, ਬਜਟ ਤੋਂ ਕੰਮ ਬਾਹਰ ਹੋ ਜਾਣਾ, ਉਹ ਸਾਰਾ ਬੰਜਰ ਹੀ ਹੋ ਜਾਣਾ ਆਪਣੀਆਂ ਜ਼ਮੀਨਾਂ, ਜੇ ਆਪਾਂ ਜ਼ਮੀਨਾਂ ਆਪਣੀਆਂ ਹੁਣ ਨਾ ਸਾਂਭੀਆਂ। ਸੋ ਵੀਰੋ, ਜੇ ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ। ਬਾਕੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।